ਸਫ਼ਰ ਮੇਰਾ ਏ ਦਖਲ ਦੋਗਲੇ ਲੋਕਾਂ ਦਾ, ਹਰ ਥਾਂ ਸੌਦੇਬਾਜ਼ੀ ਇਹਨਾਂ ਕਰਨੀ ਏ। ਬੈਠ ਸਕੀਮਾਂ ਪੁੱਠੀਆਂ ਸਿੱਧੀਆਂ ਲਾਉਂਦੇ ਨੇ, ਕੁਝ ਸਰਕਾਰੀ ਕੁਝ ਦਰਬਾਰੀ ਧਰਮੀ ਨੇ। ਆਮ ਜਿਹੇ ਆਂ, ਰੱਬ ਤੋਂ ਡਰ ਕੇ ਕਹਿੰਦੇ ਹਾਂ, ਢੀਠ ਨੇ ਦੋਵੇਂ, ਦੋਵਾਂ ਦੀ ਬੇਸ਼ਰਮੀ ਏ। ਸਫ਼ਰ ਮੇਰਾ ਏ ਦਖਲ ਦੋਗਲੇ ਲੋਕਾਂ ਦਾ, ਹਰ ਥਾਂ ਸੌਦੇਬਾਜ਼ੀ ਇਹਨਾਂ ਕਰਨੀ ਏ। ਨਾ ਕੋਈ ਮੁੱਦਾ, ਨਾ ਕੋਈ ਨੀਤੀ ਤੈਅ ਹੁੰਦੀ, ਕਰਕੇ ਵੇਖੋ ਇੱਜ਼ਤ ਨਾਲ ਤੇ ਕੋਈ ਵੀ ਗੱਲ ਨਹੀਂ ਕਹਿ ਹੁੰਦੀ। ਆਮ ਲੋਕਾਂ ਲਈ ਨਫ਼ਰਤ ਤੇ ਉਲਝੇਵੇਂ ਨੇ, ਇਹਨਾਂ ਰਾਹਾਂ ਤੇ ਹੱਦੋਂ ਵੱਧ ਥਕੇਵੇਂ ਨੇ। ਇਹ ਸਭ ਖੇਡਾਂ ਰਾਜਨੀਤੀ ਕਰਵਾਉਂਦੀ ਏ, ਪਰ ਜੋ ਵੀ ਕਰਦਾ ਉਹਨਾਂ ਨੇ ਵੀ ਭਰਨੀ ਏ। ਸਫ਼ਰ ਮੇਰਾ ਏ ਦਖਲ ਦੋਗਲੇ ਲੋਕਾਂ ਦਾ, ਹਰ ਥਾਂ ਸੌਦੇਬਾਜ਼ੀ ਇਹਨਾਂ ਕਰਨੀ ਏ। ਆਮ ਜਿਹੇ ਆਂ, ਰੱਬ ਤੋਂ ਡਰ ਕੇ ਕਹਿੰਦੇ ਹਾਂ, ਢੀਠ ਨੇ ਦੋਵੇਂ, ਦੋਵਾਂ ਦੀ ਬੇਸ਼ਰਮੀ ਏ। ਇਹ ਦੱਸਦੇ ਨੇ ਕਿੱਥੇ ਦੇਗ ਚੜ੍ਹਾਣੀ, ਕਿੱਥੇ ਧੂਫ ਤੇ ਅਗਰਬੱਤੀ ਲਗਾਣੀ ਏ। ਪੰਛੀਆਂ ਵਰਗੇ ਲੋਕ ਨਜ਼ਾਰੇ ਲੈਂਦੇ ਨੇ, ਉਹ ਕਿਹੜਾ ਕੋਈ ਚੰਗੀ ਮਾੜੀ ਕਹਿੰਦੇ ਨੇ। ਪਰ ਸੌਦੇਬਾਜ਼ਾਂ ਨੇ ਵੀ ਕੰਮ ਚਲਾਉਣੇ ਨੇ, ਸ਼ਰਤਾਂ ਲਾ ਕੇ ਕਹਿੰਦੇ ਥੱਲੇ ਲਾਹੁਣੇ ਨੇ। ਮੈਨੂੰ ਲੱਗਦਾ ਇਹਦੇ 'ਚ ਬੇਸ਼ਰਮੀ ਏ। ਸਫ਼ਰ ਮੇਰਾ ਏ ਦਖਲ ਦੋਗਲੇ ਲੋਕਾਂ ਦਾ, ਹਰ ਥਾਂ ਸੌਦੇਬਾਜ਼ੀ ਇਹਨਾਂ ਕਰਨੀ ਏ। ਮੇਰੀ ਧਰਤੀ ਬਹੁਤ ਖੂਨ ਨਾਲ ਰੰਗੀ ਏ, ਬਹੁਤ ਵਿਖਾਵਾ ਤੰਗ ਸੋਚ ਅੱਧ ਨੰਗੀ ਏ। ਵਗਦੇ ਕਿੰਜ ਨੇ ਪਾਣੀ ਪੰਜ ਦਰਿਆਵਾਂ ਦੇ, ਚਾਅ ਨਹੀਂ ਪੂਰੇ ਹੁੰਦੇ ਜਿੱਥੇ ਚਾਵਾਂ ਦੇ। ਚਮਤਕਾਰ ਦੀਆਂ ਗੱਲਾਂ ਸੱਚੀਆਂ ਕਹਿੰਦੇ ਨੇ, ਸਾਰੇ ਮੁਲਕ 'ਚ ਧਰਨੇ ਲੱਗੇ ਰਹਿੰਦੇ ਨੇ। ਵੇਖ ਜ਼ਮੀਰਾਂ ਮਰੀਆਂ ਡਰੀਆਂ ਘੁੰਮਦੀਆਂ ਨੇ, ਕਦਰ ਇਹਨਾਂ ਦੀ ਕਦੋਂ ਕਿਸੇ ਨੇ ਕਰਨੀ ਏ। ਸਫ਼ਰ ਮੇਰਾ ਏ ਦਖਲ ਦੋਗਲੇ ਲੋਕਾਂ ਦਾ, ਹਰ ਥਾਂ ਸੌਦੇਬਾਜ਼ੀ ਇਹਨਾਂ ਕਰਨੀ ਏ। ਬੈਠ ਸਕੀਮਾਂ ਪੁੱਠੀਆਂ ਸਿੱਧੀਆਂ ਲਾਉਂਦੇ ਨੇ, ਕੁਝ ਸਰਕਾਰੀ ਕੁਝ ਦਰਬਾਰੀ ਧਰਮੀ ਨੇ। ਆਮ ਜਿਹੇ ਆਂ, ਰੱਬ ਤੋਂ ਡਰ ਕੇ ਕਹਿੰਦੇ ਹਾਂ, ਢੀਠ ਨੇ ਦੋਵੇਂ, ਦੋਵਾਂ ਦੀ ਬੇਸ਼ਰਮੀ ਏ। ਗੁਰੂ ਦਾ ਖਾਲਸਾ ਕਹਿ ਲਓ ਜਾਂ ਫਿਰ ਖਾਲਿਸਤਾਨ ਕਹੋ, ਹਿੰਦੂ ਰਾਸ਼ਟਰ ਕਹਿ ਲਓ ਜਾਂ ਫਿਰ ਹਿੰਦੁਸਤਾਨ ਕਹੋ, ਮੈਨੂੰ ਲੱਗਦਾ ਦੋਵਾਂ ਨਾਵਾਂ ਵਿੱਚ ਤੇ ਕੁਝ ਵੀ ਮਾੜਾ ਨਹੀਂ। ਬਸ ਤੂੰ ਜਿਗਰੇ ਨਾਲ ਕਹਿ ਕਿ ਤੈਨੂੰ ਸਾੜਾ ਨਹੀਂ। ਧਰਮ ਦੇ ਨਾਂ ਤੇ ਵੋਟਾਂ ਇਕੱਠੀਆਂ ਕਰਦੇ ਓ, ਆਪੇ ਮਾਰ ਕੇ ਚੋਟਾਂ ਇਕੱਠੀਆਂ ਕਰਦੇ ਓ। ਲੰਘ ਨਾ ਜਾਵੇ ਵੇਲਾ, ਥੋੜ੍ਹਾ ਫਿਕਰ ਕਰੋ, ਮਿਲ ਬੈਠੋ ਤੇ ਥੋੜ੍ਹਾ ਬਹੁਤਾ ਜ਼ਿਕਰ ਕਰੋ। ਨਫ਼ਰਤ ਵਾਲੀ ਕਿਹੜੀ ਡਿਗਰੀ ਕਰਨੀ ਏ? ਸਫ਼ਰ ਮੇਰਾ ਏ ਦਖਲ ਦੋਗਲੇ ਲੋਕਾਂ ਦਾ, ਹਰ ਥਾਂ ਸੌਦੇਬਾਜ਼ੀ ਇਹਨਾਂ ਕਰਨੀ ਏ। ਬੈਠ ਸਕੀਮਾਂ ਪੁੱਠੀਆਂ ਸਿੱਧੀਆਂ ਲਾਉਂਦੇ ਨੇ, ਕੁਝ ਸਰਕਾਰੀ ਕੁਝ ਦਰਬਾਰੀ ਧਰਮੀ ਨੇ। ਆਮ ਜਿਹੇ ਆਂ, ਰੱਬ ਤੋਂ ਡਰ ਕੇ ਕਹਿੰਦੇ ਹਾਂ, ਢੀਠ ਨੇ ਦੋਵੇਂ, ਦੋਵਾਂ ਦੀ ਬੇਸ਼ਰਮੀ ਏ। ਆਵੋ ਮਿਲ ਕੇ ਸਭ ਅਰਦਾਸਾਂ ਕਰ ਲਈਏ, ਪੰਜ ਦਰਿਆਵਾਂ ਨੂੰ ਵੀ ਕੁੱਜੇ ਭਰ ਲਈਏ। ਮਿੱਟੀ ਪਾਣੀ ਰੁੱਖ ਬਚਾਣੇ ਸਿੱਖ ਲਈਏ, ਧਰਤੀ ਮਾਂ ਦੀ ਕੁੱਖ ਬਚਾਣੀ ਸਿੱਖ ਲਈਏ। ਮੈਂ ਮੇਰੀ ਦੇ ਮਹਿਲ ਮੁਨਾਰੇ ਡਿੱਗ ਜਾਵਣ, ਸਾਬੀ ਪਾਵਲਾ ਰਿਸ਼ਤੇ ਸਾਰੇ ਨਿਭ ਜਾਵਣ। ਮੈਂ ਮੇਰੀ ਦੇ ਮਹਿਲ ਮੁਨਾਰੇ ਡਿੱਗ ਜਾਵਣ, ਸਾਬੀ ਪਾਵਲਾ ਰਿਸ਼ਤੇ ਸਾਰੇ ਨਿਭ ਜਾਵਣ। ਦਿਲ ਤੋਂ ਕਰ ਸਤਿਕਾਰ ਹਾਜ਼ਰੀ ਭਰਨੀ ਏ। ਸਫ਼ਰ ਮੇਰਾ ਏ ਦਖਲ ਦੋਗਲੇ ਲੋਕਾਂ ਦਾ, ਹਰ ਥਾਂ ਸੌਦੇਬਾਜ਼ੀ ਇਹਨਾਂ ਕਰਨੀ ਏ। ਬੈਠ ਸਕੀਮਾਂ ਪੁੱਠੀਆਂ ਸਿੱਧੀਆਂ ਲਾਉਂਦੇ ਨੇ, ਕੁਝ ਸਰਕਾਰੀ ਕੁਝ ਦਰਬਾਰੀ ਧਰਮੀ ਨੇ। ਆਮ ਜਿਹੇ ਆਂ, ਰੱਬ ਤੋਂ ਡਰ ਕੇ ਕਹਿੰਦੇ ਹਾਂ, ਢੀਠ ਨੇ ਦੋਵੇਂ, ਦੋਵਾਂ ਦੀ ਬੇਸ਼ਰਮੀ ਏ। Safar Zindagi de, ਗੱਲ ਜਜ਼ਬਾਤਾਂ ਦੀ।